ਪਿਆਰੇ ਬੱਚਿਓ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti। ਅੱਜ ਦੀ ਵੀਡੀਓ ਵਿੱਚ ਆਪਾਂ ਪੜਾਂਗੇ ਡਾਕਟਰ ਟੀ ਆਰ ਸ਼ਰਮਾ ਬਾਰੇ। ਜਨਮ ਅਤੇ ਮਾਤਾ-ਪਿਤਾ। ਡਾਕਟਰ ਟੀ ਆਰ ਸ਼ਰਮਾ ਦਾ ਜਨਮ ਪੱਚੀ ਜੁਲਾਈ ਉੱਨੀ ਸੌ ਪੱਚੀ ਈਸਵੀ ਨੂੰ ਹੋਇਆ। ਆਪ ਦਾ ਜਨਮ ਸਥਾਨ ਟੈਕਸਲਾ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਸੀ। ਆਪ ਦੇ ਪਿਤਾ ਦਾ ਨਾਮ ਪੰਡਤ ਕਿਸ਼ਨ ਚੰਦ ਅਤੇ ਮਾਤਾ ਦਾ ਨਾਂ ਰਤਨ ਦੇਵੀ ਸੀ। ਆਪ ਦਾ ਪੂਰਾ ਨਾਂ ਤਿਲਕ ਰਾਜ ਸ਼ਰਮਾ ਸੀ। ਕੰਮ। ਉਹ ਸਿੱਖਿਆ ਸ਼ਾਸਤਰੀ ਵਜੋਂ ਬਹੁਤ ਪ੍ਰਸਿੱਧ ਸਨ ਅਤੇ ਇੱਕ ਅਧਿਆਪਕ ਵਜੋਂ ਇਹਨਾਂ ਨੇ ਲੰਮਾ ਸਮਾਂ ਸੇਵਾਵਾਂ ਕੀਤੀਆਂ। ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਸਿੱਖਿਆ ਵਿਭਾਗ ਦੇ ਮੁਖੀ ਰਹੇ ਅਤੇ ਸੇਵਾ ਮੁਕਤੀ ਇਹਨਾਂ ਦੀ ਡੀਨ ਵਜੋਂ ਹੋਈ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਅਧਿਆਤਮਿਕ ਕੌਂਸਲ ਦੇ ਮੈਂਬਰ ਵੀ ਰਹੇ। ਭਾਸ਼ਾ ਕੇਂਦਰੀ ਪੰਜਾਬੀ, ਕਿਤੇ-ਕਿਤੇ ਲਹਿੰਦੀ ਦਾ ਪ੍ਰਭਾਵ ਵੀ ਹੈ। ਸ਼ਬਦਾਂ ਦਾ ਵਿਸ਼ਾਲ ਭੰਡਾਰ ਹੈ। ਵਾਰਤਕ ਰਚਨਾ ਦੀਆਂ ਵਿਸ਼ੇਸ਼ਤਾਵਾਂ। ਆਪ ਦੀ ਵਾਰਤਕ ਵਿੱਚੋਂ ਖੁਸ਼ਹਾਲ ਤੇ ਉਸਾਰੂ ਸਮਾਜ ਦੀ ਝਲਕ ਮਿਲਦੀ ਹੈ। ਉਹਨਾਂ ਦਾ ਅਨੁਭਵ ਖੇਤਰ ਵਿਸ਼ਾਲ ਸੀ। ਉਹਨਾਂ ਦੀ ਵਾਰਤਕ ਰਸੀਲੇ ਤੇ ਕਲਾਮਈ ਢੰਗ ਨਾਲ ਪਾਠਕਾਂ ਦੇ ਮਨਾਂ ਵਿੱਚ ਆਦਰਸ਼, ਆਸ ਤੇ ਸਾਹਿਤ ਦੀ ਜੋਤ ਜਗਾਉਣ ਦੇ ਸਮਰੱਥ ਹੈ। ਟੀ ਆਰ ਸ਼ਰਮਾ ਦੀ ਪਹਿਚਾਣ ਆਸ਼ਾਵਾਦੀ ਨਿਬੰਧਕਾਰ ਦੇ ਤੌਰ 'ਤੇ ਹੈ। ਆਪ ਨੂੰ ਉਤਸ਼ਾਹ ਦਾ ਲੇਖਕ ਮੰਨਿਆ ਜਾਂਦਾ ਹੈ। ਇਹਨਾਂ ਦੀ ਵਾਰਤਕ ਰਚਨਾ ਵਿੱਚ ਕਲਾ, ਰਸੀਲਾਪਨ ਅਤੇ ਸਿੱਖਿਆਵਾਂ ਵੇਖਣ ਨੂੰ ਮਿਲਦੀਆਂ ਹਨ। ਮਹੱਤਵਪੂਰਨ ਰਚਨਾਵਾਂ। ਜ਼ਿੰਦਗੀ ਹੱਕ ਮੰਗਦੀ ਹੈ, ਜੋ ਕਿ ਦੋ ਹਜ਼ਾਰ ਇੱਕ ਵਿੱਚ ਪ੍ਰਕਾਸ਼ਿਤ ਹੋਈ। ਛੋਟੀਆਂ ਛੋਟੀਆਂ ਕੀੜੀਆਂ ਵੱਡੇ ਵੱਡੇ ਵਿਚਾਰ, ਖੁਸ਼ੀ ਦੀ ਭਾਲ ਵਿੱਚ, ਹੱਸਦੇ ਚਿਹਰੇ, ਪੂਰੇ ਚੰਦ ਦਾ ਜਾਦੂ, ਜ਼ਮੀਰ ਤੇ ਹੋਰ ਲੇਖ, ਜੋ ਕਿ ਉੱਨੀ ਸੌ ਚੁਰਾਨਵੇਂ ਵਿੱਚ ਪ੍ਰਕਾਸ਼ਿਤ ਹੋਈ। ਕੀ ਹੈ ਜ਼ਿੰਦਗੀ, ਉੱਨੀ ਸੌ ਅਠਾਸੀ ਵਿੱਚ ਪ੍ਰਕਾਸ਼ਿਤ ਹੋਈ। ਜ਼ਿੰਦਗੀ ਪੁੱਛਦੀ ਹੈ, ਪੁਰਾਣੇ ਰਸਤਿਆਂ ਦੇ ਨਵੇਂ ਰਾਹੀ ਬਣੋ। ਛਿੱਕਾ ਵੀ ਗਿਆ ਚਿੜੀ ਵੀ ਗਈ, ਚੰਗੇਰੇ ਜੀਵਨ ਦੀ ਪ੍ਰੇਰਨਾ, ਦੋ ਹਜ਼ਾਰ ਦੋ ਵਿੱਚ ਪ੍ਰਕਾਸ਼ਿਤ ਹੋਈ। ਪੰਜਾਬੀ ਦੀਆਂ ਜੜ੍ਹਾਂ ਵਿੱਚ ਗੰਗਾ ਜਲ, ਕਬੀਰਾ ਖੜ੍ਹਾ ਬਾਜ਼ਾਰ ਮੇਂ ਸਭ ਕੀ ਮਾਂਗੇ ਖੈਰ, ਮਾਪੇ ਤੇ ਬੱਚੇ, ਉੱਨੀ ਸੌ ਛਿਆਨਵੇਂ ਵਿੱਚ ਪ੍ਰਕਾਸ਼ਿਤ ਹੋਈ। ਇਹਨਾਂ ਦੀ ਪ੍ਰਸਿੱਧ ਰਚਨਾ ਖੁਸ਼ੀ ਆਪੇ ਨਹੀਂ ਆਉਂਦੀਆਂ ਖੁਸ਼ੀਆਂ ਆਪੇ ਨਹੀਂ ਆਉਂਦੀਆਂ ਮੰਨੀ ਜਾਂਦੀ ਹੈ।
ਸਨਮਾਨ: ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਲਾਈਫ ਟਾਈਮ ਫੈਲੋਸ਼ਿਪ ਪ੍ਰਦਾਨ ਕੀਤੀ। ਭਾਸ਼ਾ ਵਿਭਾਗ ਨੇ ਸ਼੍ਰੋਮਣੀ ਸਾਹਿਤਕਾਰ ਪੁਰਸਕਾਰ ਦਿੱਤਾ। ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ, ਲਛਮਣ ਸਿੰਘ ਗਿੱਲ ਪੰਜਾਬੀ ਪ੍ਰੋਤਸਾਹਨ ਪੁਰਸਕਾਰ, ਮਿਲੇਨੀਅਮ ਸਮਾਜਿਕ ਵਿਗਿਆਨੀ ਪੁਰਸਕਾਰ। ਉਹਨਾਂ ਨੂੰ ਸਰਵੋਤਮ ਅਧਿਆਪਕ ਵਜੋਂ ਵੀ ਸਨਮਾਨ ਮਿਲੇ। ਮੌਤ: ਆਪ ਦੀ ਮੌਤ ਦੋ ਹਜ਼ਾਰ ਨੌ ਵਿੱਚ ਹੋਈ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ subscribe ਜ਼ਰੂਰ ਕਰਨਾ।